ਹਾਂਜੀ, ਇਸ ਪੂਰੇ ਬ੍ਰਹਿਮੰਡ ਦੀ ਰਚਨਾ ਕਰਨ ਤੋਂ ਪਹਿਲਾਂ ਨਾ ਹੀ ਕੋਈ ਪਦਾਰਥ ਸੀ, ਨਾ ਹੀ ਸਮਾਂ ਸੀ, ਨਾ ਹੀ ਇਹ ਬ੍ਰਹਿਮੰਡ ਸੀਗਾ, ਸਿਰਫ ਅੰਧਕਾਰ ਸੀ ਤੇ ਇੱਕ ਸੁੰਨ ਸੀ। ਤੇ ਫਿਰ ਪਰਮਾਤਮਾ ਨੇ ਇੱਕ ਖੇਡ ਰਚਾਈ ਤੇ ਪੂਰੇ ਦਾ ਪੂਰਾ ਬ੍ਰਹਿਮੰਡ ਹੋਂਦ ਦੇ ਵਿੱਚ ਆਇਆ। ਅੱਜ ਗੱਲ ਕਰਦੇ ਹਾਂ, ਜੋ ਵੀ ਕੁਝ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਗਿਆ ਉਹ ਸੌ ਪਰਸੈਂਟ ਸੱਚ ਕਿਵੇਂ ਆ। ਅੱਜ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ ਦੇਖਦੇ ਹਾਂ ਆਪਾਂ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਹੁਣ ਜਿਹੜੀ ਸਾਇੰਸ ਅੱਜ ਦੀ ਆਧੁਨਿਕ ਸਾਇੰਸ, ਉਹ ਇਹ ਮੰਨਣ ਨੂੰ ਤਿਆਰ ਆ ਕਿ ਕੁਛ ਨਾ ਕੁਛ ਹੈ, ਅਕਾਲ ਪੁਰਖ ਵਾਹਿਗੁਰੂ ਆਪਣੀ ਹੋਂਦ ਰੱਖਦਾ ਜੋ ਇਸ ਪੂਰੇ ਨਿਜ਼ਾਮ ਨੂੰ ਚਲਾ ਰਿਹਾ। ਤੇ ਉਹਦੇ ਨਾਲ ਨਾਲ ਉਹ ਇਹ ਵੀ ਮੰਨਦੇ ਨੇ ਕਿ ਜੋ ਕੁਛ ਬ੍ਰਹਿਮੰਡ ਦੇ ਵਿੱਚ ਆ ਉਹ ਸਾਰਾ ਕੁਛ ਸਾਡੇ ਸਰੀਰ ਦੇ ਵਿੱਚ ਵੀ ਹੈਗਾ। ਇਨਸਾਨ ਦਾ ਸਰੀਰ ਇਸ ਪੂਰੇ ਬ੍ਰਹਿਮੰਡ ਜਿੰਨੀ ਤਾਕਤ ਰੱਖਦਾ, ਉਹ ਗੱਲ ਵੱਖਰੀ ਆ ਕਿ ਸਾਨੂੰ ਉਸ ਚੀਜ਼ ਦੀ ਸਮਝ ਨਹੀਂ ਹੈ। ਗੁਰਬਾਣੀ ਨੂੰ ਕਿਸੇ ਸਬੂਤ ਦੀ ਜ਼ਰੂਰਤ ਤਾਂ ਹੈ ਨਹੀਂ, ਪਰ ਅੱਜ ਦੀ ਜਿਹੜੀ ਸਾਇੰਸ ਆ ਉਹ ਜੋ ਵੀ ਖੋਜ ਕਰ ਰਹੀ ਆ, ਕਿਉਂਕਿ ਸਾਇੰਸ ਉਹ ਦੇਖ ਕੇ ਹੀ ਮੰਨਦੀ ਆ। ਤੇ ਹੁਣ ਉਹਨਾਂ ਦੀਆਂ ਜਿਹੜੀਆਂ ਦੇਖਣ ਵਾਲੀਆਂ ਖੋਜਾਂ ਨੇ ਉਹ ਵੀ ਇਹ ਗੱਲ ਮੰਨਦੀਆਂ ਨੇ ਕਿ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਇੱਕ ਇੱਕ ਜਿਹੜਾ ਸ਼ਬਦ ਆ ਉਹ ਸੱਚ ਆ। ਇਹ ਦੇਖੋ ਤੁਸੀਂ, ਬ੍ਰਹਿਮੰਡ ਦੀ ਪੂਰੀ ਦੀ ਪੂਰੀ ਤਾਕਤ ਇੱਕ ਇਨਸਾਨ ਦੇ ਸਰੀਰ ਦੇ ਵਿੱਚ ਆ। ਪਰਮਾਤਮਾ ਨੇ ਕੈਸੀ ਖੇਡ ਰਚਾਈ ਹੋਈ ਆ। ਜਿਹੜੀਆਂ ਸਾਡੀਆਂ ਅੱਖਾਂ ਹੁੰਦੀਆਂ ਨੇ ਨਾ, ਉਹ ਨੇਬੂਲਾ ਤੇ ਜਿਹੜਾ ਬਲੈਕ ਹੋਲ ਆ ਜਿਹਨੂੰ ਸਭ ਤੋਂ ਵੱਡਾ ਮੰਨਦੇ ਨੇ, ਉਹਦੇ ਨਾਲ ਮੇਲ ਖਾਂਦੀਆਂ ਨੇ ਬਿਲਕੁਲ। ਜਦੋਂ ਕੋਈ ਤਾਰਾ ਟੁੱਟ ਕੇ ਖਿੱਲਰਦਾ ਤਾਂ ਉਹਦੀ ਤਸਵੀਰ ਤੇ ਸਾਡੇ ਅੰਦਰ ਦੇ ਜਿਹੜੇ ਸੈੱਲ ਨੇ ਉਹਨਾਂ ਦੀ ਤਸਵੀਰ ਇੱਕੋ ਜਿਹੀ ਆ। ਇੱਥੋਂ ਤੱਕ ਸਾਡਾ ਜਿਹੜਾ ਡੀ ਐਨ ਏ ਆ ਉਹ ਡਬਲ ਹੈਲਿਕਸ ਨੈਬੂਲਾ ਦੇ ਨਾਲ ਬਿਲਕੁਲ ਮੇਲ ਖਾਂਦਾ, ਜੋ ਇੱਕ ਮਰਦੇ ਹੋਏ ਤਾਰੇ ਦੇ ਚਾਰੇ ਪਾਸੇ ਗੈਸਾਂ ਦਾ ਬੱਦਲ ਬਣਿਆ ਹੁੰਦਾ ਉਹਦੇ ਵਰਗਾ ਲੱਗਦਾ। ਤੇ ਸਾਡਾ ਜਿਹੜਾ ਡੀ ਐਨ ਏ ਆ ਇਹ ਸਾਡੇ ਸਰੀਰ ਦੇ ਵਿੱਚ ਇੰਨੀ ਮਾਤਰਾ ਦੇ ਵਿੱਚ ਆ ਵੀ ਇੱਕ ਸੂਰਜ ਤੋਂ ਪਲੂਟੋ ਗ੍ਰਹਿ ਤੱਕ ਸਤਾਰਾਂ ਵਾਰੀ ਗੇੜਾ ਕੱਢ ਸਕਦਾ ਇਹ। ਤੇ ਹੁਣ ਜਿਹੜੀ ਸਭ ਤੋਂ ਹੈਰਾਨ ਕਰਨ ਵਾਲੀ ਤੇ ਨਵੀਂ ਜਾਣਕਾਰੀ ਆ ਉਹ ਇਹ ਆ ਕਿ ਜਦੋਂ ਜੇਮਸ ਵੈਬ ਨੇ ਯੂਨੀਵਰਸ ਦੀ ਫੋਟੋ ਲਈ ਤੇ ਉਹਦੇ ਨਾਲ ਦਿਮਾਗ ਦੇ ਸਕੈਨ ਵਾਲੀ ਫੋਟੋ ਰੱਖੀ ਗਈ ਤਾਂ ਉਹ ਦੋਨੇ ਫੋਟੋਆਂ ਦੇਖਣ ਦੇ ਵਿੱਚ ਬਿਲਕੁਲ ਇੱਕੋ ਜਿਹੀਆਂ ਲੱਗਦੀਆਂ ਸੀ। ਯੂਨੀਵਰਸ ਦਾ ਤੇ ਦਿਮਾਗ ਦਾ ਕੰਮ ਕਰਨ ਦਾ ਪੈਟਰਨ, ਉਹਦੇ ਚੱਲਣ ਦਾ ਤਰੀਕਾ, ਉਹਦਾ ਸਿਸਟਮ, ਹਰ ਸ਼ੈ ਇੱਕੋ ਜਿਹੀ ਲੱਗਦੀ ਸੀ। ਉਹ ਇੱਦਾਂ ਲੱਗਦਾ ਸੀ ਕਿ ਦੋਨੇ ਤਸਵੀਰਾਂ ਇੱਕੋ ਚੀਜ਼ ਦੀਆਂ ਨੇ, ਪਰ ਉਹ ਇੱਕ ਯੂਨੀਵਰਸ ਦੀ ਸੀ ਤੇ ਇੱਕ ਸਾਡੇ ਦਿਮਾਗ ਦੀ ਸੀ। ਸੋ ਐਸਾ ਤਰੀਕੇ ਦੇ ਨਾਲ ਪਰਮਾਤਮਾ ਨੇ ਸਾਡਾ ਦਿਮਾਗ ਬਣਾਇਆ ਹੋਇਆ ਕਿ ਉਹਦੇ ਵਿੱਚ ਪੂਰੇ ਦਾ ਪੂਰਾ ਯੂਨੀਵਰਸ ਆ ਜਿਹੜਾ ਉਹ ਸਮਾਇਆ ਹੋਇਆ। ਲਾ ਆਫ ਫਿਜ਼ਿਕਸ ਦੀਆਂ ਕੁਛ ਐਕਟੀਵਿਟੀਆਂ ਜਿਹੜੀਆਂ ਯੂਨੀਵਰਸ ਦੇ ਵਿੱਚ ਕੰਮ ਕਰਦੀਆਂ ਨੇ ਉਹੀ ਸੇਮ ਸਾਡੇ ਦਿਮਾਗ ਦੇ ਵਿੱਚ ਚੱਲ ਰਹੀਆਂ ਨੇ। ਸੋ ਇੱਥੋਂ ਪਤਾ ਲੱਗਦਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਪਰਮਾਤਮਾ ਨੇ ਕਿੰਨਾ ਤਾਕਤਵਰ ਬਣਾਇਆ ਇਨਸਾਨੀ ਸਰੀਰ ਨੂੰ, ਇਨਸਾਨੀ ਦਿਮਾਗ ਨੂੰ। ਇਹ ਪੂਰੇ ਦੇ ਪੂਰੇ ਬ੍ਰਹਿਮੰਡ ਦੀ ਤਾਕਤ ਆ ਜਿਹੜੀ ਉਹ ਸਾਡੇ ਅੰਦਰ ਪਾਤੀ।
ਹੁਣ ਤਾਂ ਇਹ ਚੀਜ਼ਾਂ ਦੇ ਬਾਰੇ ਗੋਰੇ ਵੀ ਗੱਲ ਕਰਦੇ ਆ, ਇਹਨਾਂ ਚੀਜ਼ਾਂ ਦੇ ਬਾਰੇ ਹਰ ਰੋਜ਼ ਨਵੀਆਂ-ਨਵੀਆਂ ਵੀਡੀਓ ਆਉਂਦੀਆਂ ਨੇ। ਉਹੀ ਸਾਇੰਸ ਜਿਹੜੀ ਰੱਬ ਨੂੰ ਮੰਨਦੀ ਨਹੀਂ ਸੀ, ਰੱਬ ਦੀ ਹੋਂਦ ਨੂੰ ਨਹੀਂ ਮੰਨਦੀ ਸੀ, ਉਹ ਸਾਇੰਸ ਅੱਜ ਕਹਿੰਦੀ ਆ ਕਿ ਇੱਦਾਂ ਦਾ ਕੋਈ ਨਾ ਕੋਈ ਪਰਮਾਤਮਾ ਹੈ, ਆਪਣਾ ਵਜੂਦ ਰੱਖਦਾ, ਜਿਹੜਾ ਇਸ ਪੂਰੇ ਬ੍ਰਹਿਮੰਡ ਨੂੰ ਚਲਾ ਰਿਹਾ। ਅਤੇ ਉਹ ਇਹ ਵੀ ਕਹਿੰਦੇ ਨੇ ਕਿ ਉਹ ਪਰਮਾਤਮਾ ਕਿਤੇ ਹੋਰ ਨਹੀਂ, ਉਹ ਪਰਮਾਤਮਾ ਜਿਹੜਾ ਬ੍ਰਹਿਮੰਡ ਦੇ ਵਿੱਚ ਆ, ਉਹੀ ਪਰਮਾਤਮਾ ਸਾਡੇ ਅੰਦਰ ਵੀ ਵਾਸ ਕਰਦਾ। ਇੰਨੀ ਬਰੀਕੀ ਦੇ ਨਾਲ ਅੱਜ ਕੱਲ੍ਹ ਇਸ ਚੀਜ਼ ਦੇ ਉੱਤੇ ਗੱਲਬਾਤ ਹੋ ਰਹੀ ਆ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਸ ਪਰਮਾਤਮਾ ਦੇ ਉੱਤੇ ਯਕੀਨ ਰੱਖੋ, ਭਰੋਸਾ ਰੱਖੋ, ਕਲਾ ਵਰਤਦੀ ਆ ਅਤੇ ਚਮਤਕਾਰ ਹੁੰਦੇ ਨੇ। ਤੁਹਾਡਾ ਭਰੋਸਾ ਤੁਹਾਨੂੰ ਬਹੁਤ ਅੱਗੇ ਲਿਜਾ ਸਕਦਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਆਜੋ ਫਿਰ ਆਪਾਂ ਅੱਗੇ ਗੋਰਿਆਂ ਦੀ ਖੋਜ ਦੀਆਂ ਕੁਛ ਕੁ ਕਲਿੱਪਾਂ ਦੇਖਦੇ ਹਾਂ, ਜਿਹਦੇ ਵਿੱਚ ਤੁਹਾਨੂੰ ਪਤਾ ਲੱਗੂ ਕਿ ਅੱਜ ਦੀ ਸਾਇੰਸ ਵੀ ਇਹ ਚੀਜ਼ ਨੂੰ ਮੰਨਦੀ ਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਧੰਨਵਾਦ, ਜਿਉਂਦੇ ਵਸਦੇ ਰਹੋ।
Every ancient alphabet, bar none, has always from day one, with each letter, had a mysterious number associated with the letter. The study of that code is called gematria, atomic mass of the elements. The numbers of the atomic mass are the numbers that equate to the mysterious letters in the ancient alphabets. What that means is when you look at human D N A, or the D N A, D N A of, of any life, the numbers that equate to those become one, five, six, and three. Literally reads, literal. God eternal within the body. God eternal within the body. It is in Hebrew and Aramaic and Sanskrit, three of the root languages. If there's an intentionality underlying life itself and human life specifically, it would make tremendous sense to me that who or whatever is responsible would somehow have left a sign. Why place that signature into something that can crumble over a few thousand years, like a temple wall, or into a, the pages of a book mm-hmm. that can be destroyed? Why not put it in the creation itself?
Science has in fact discovered God. And you can talk to the hardline atheists and they will say, it looks like science has indeed discovered God. How are we going to have this idea, is there a God or not? Notice that the creation force isn't a three-letter word, G O D. If you look at the words carefully, it's a quantum fluctuations. So look what science has discovered. We can create the universe from absolute nothing, provided we have the, the, the forces of nature. Now, the laws of nature, the forces of nature aren't physical, they act on the physical. So if they create the universe, that means they predate the universe. So now we have a set of forces, we call them the laws of nature, that are not physical, that are able to act on the physical. They create the physical from absolute nothing. And they predate the universe, which means they predate our understanding of time. Put that together, it sounds very familiar. If you haven't noticed it, that's the biblical definition of God.
There's only one nuance that's left, left, left hanging. We can talk about it another time perhaps. Is that which created the universe, those forces active in the universe. But up to that point, science says we, you are correct. The, the definition of the biblical God is predates time, outside of time. God is not a physical being, is, is a force, and it creates the universe. You'll notice that the opening chapter of Genesis, the only name for God is Elohim, God as manifest in the universe.